ਪਾਕਿਸਤਾਨ ਨਾਲ ਵਧੇ ਤਣਾਅ ਨੂੰ ਦੇਖਦੇ ਹੋਏ ਹੁਣ ਜ਼ਿਲ੍ਹਾ ਪ੍ਰਸ਼ਾਸਨ ਅਤੇ ਕੇਂਦਰ ਸਰਕਾਰ ਵੱਲੋਂ ਬਠਿੰਡਾ ਦੀ ਇੱਕ ਨਿੱਜੀ ਕਲੋਨੀ ਦੇ ਅੰਦਰ ਕਰਵਾਈ ਗਈ ਮੌਕ ਡਰਿਲ, ਜਿਸ ਦੇ ਵਿੱਚ ਅਗਰ ਕੋਈ ਕੈਜੁਅਲਟੀ ਹੁੰਦੀ ਹੈ ਤਾਂ ਉਸ ਸਮੇਂ ਕਿਸ ਤਰ੍ਹਾਂ ਦੇ ਬਚਾਅ ਕਰਨੇ ਹਨ, ਇਸ ਸੰਬੰਧੀ ਅੱਜ ਇੱਥੇ ਆਪ- ਇੱਥੋਂ ਦੇ ਲੋਕਾਂ ਨੂੰ ਇੱਥੇ ਆਪਣਾ ਜਾਣਕਾਰੀ ਦਿੱਤੀ ਗਈ। ਅਤੇ ਨਾਲ ਨਾਲ ਜਿਹੜਾ ਸਾਇਰਨ ਵੱਜਦਾ ਹੈ, ਰੈੱਡ ਸਾਇਰਨ ਜਾਂ ਗ੍ਰੀਨ ਸਾਇਰਨ ਆਪਣਾ ਕਿਸ ਤਰ੍ਹਾਂ ਦਾ ਹੁੰਦਾ ਹੈ, ਉਸ ਸੰਬੰਧੀ ਵੀ ਇਹਨਾਂ ਲੋਕਾਂ ਨੂੰ ਜਾਣਕਾਰੀ ਦਿੱਤੀ ਗਈ। ਅਗਰ ਕੋਈ ਕੋਈ ਇਸ ਤਰ੍ਹਾਂ ਦਾ ਹਾਦਸਾ ਹੁੰਦਾ ਹੈ ਜਾਂ ਕੋਈ ਇਸ ਤਰ੍ਹਾਂ ਦਾ ਵੱਡਾ ਕੈਜੁਅਲਟੀ ਹੁੰਦੀ ਹੈ ਤਾਂ ਉਸ ਦੇ ਨਾਲ ਅਸੀਂ ਆਪਣਾ ਕਿਸ ਤਰ੍ਹਾਂ ਨਜਿੱਠਣਾ ਹੈ, ਇਸ ਸੰਬੰਧੀ ਵੀ ਜਾਣਕਾਰੀ ਦਿੱਤੀ ਗਈ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੀ ਬਠਿੰਡਾ ਦੀ ਡੱਬਵਾਲੀ ਰੋਡ ਤੇ ਇੱਕ ਨਿੱਜੀ ਕਲੋਨੀ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਅੱਜ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੇਂਦਰ ਸਰਕਾਰ ਦੀਆਂ ਹਦਾਇਤਾਂ ਦੇ ਅਨੁਸਾਰ ਇੱਕ ਮੌਕ ਡਰਿਲ ਕਰਵਾਈ ਗਈ। ਇਹ ਇੱਕ ਸਿਰਫ ਮੌਕ ਡਰਿਲ ਹੈ ਤੇ ਇਸ ਦੇ ਵਿੱਚ ਇਹ ਜਾਣਕਾਰੀ ਦਿੱਤੀ ਗਈ ਕਿ ਅਗਰ ਅਗਰ ਕੋਈ ਹਾਦਸਾ ਹੁੰਦਾ ਹੈ ਜਾਂ ਅਗਰ ਕੋਈ ਇਸ ਤਰ੍ਹਾਂ ਦਾ ਸਮਾਂ ਹੁੰਦਾ ਹੈ ਤਾਂ ਉਸ ਨੂੰ ਅਸੀਂ ਆਪਣਾ ਕਿਸ ਤਰ੍ਹਾਂ ਨਜਿੱਠਣਾ ਹੈ। ਸਾਨੂੰ ਇੱਕ ਤਾਂ ਕਿਸ ਤਰ੍ਹਾਂ ਦਾ ਪੈਨਿਕ ਕ੍ਰੀਏਟ ਨਹੀਂ ਕਰਨਾ ਚਾਹੀਦਾ, ਬੜੇ ਹੀ ਆਰਾਮ ਦੇ ਨਾਲ ਸਾਨੂੰ ਉਸ ਜਗ੍ਹਾ ਤੋਂ ਆਪਣਾ ਕਿਸ ਜਗ੍ਹਾ ਤੇ ਜਾਣਾ ਹੈ, ਇਹ ਸਾਰੀ ਜਾਣਕਾਰੀ ਹੈ ਜਿਹੜੀ ਉਹ ਅੱਜ ਬਠਿੰਡਾ ਦੇ ਅੰਦਰ ਦਿੱਤੀ ਗਈ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੀ ਡੱਬਵਾਲੀ ਰੋਡ ਦੀ ਇੱਕ ਨਿੱਜੀ ਕਲੋਨੀ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਅੱਜ ਕੇਂਦਰ ਸਰਕਾਰ ਦੀਆਂ ਹਦਾਇਤਾਂ ਦੇ ਅਨੁਸਾਰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਐਨਡੀਆਰਐਫ ਅਤੇ ਹੋਰ ਟੀਮਾਂ ਦੇ ਸਹਿਯੋਗ ਦੇ ਨਾਲ ਇੱਥੇ ਇੱਕ ਮੌਕ ਡਰਿਲ ਕੀਤੀ ਗਈ। ਆਓ ਤੁਹਾਨੂੰ ਸੁਣਾਉਂਦੇ ਹਾਂ ਕਿਸ ਤਰ੍ਹਾਂ ਵੱਜੇਗਾ ਗ੍ਰੀਨ ਸਾਇਰਨ ਤੇ ਕਿਸ ਤਰ੍ਹਾਂ ਵੱ- ਵੱਜੇਗਾ ਰੈੱਡ ਸਾਇਰਨ ਅਤੇ ਕਿਸ ਤਰ੍ਹਾਂ ਅਸੀਂ ਆਪਣੇ ਬਚਾਅ ਕਰਨੇ, ਇਸ ਸੰਬੰਧੀ ਜਾਣਕਾਰੀ।
ਬਾਹਰ ਆ ਚੁੱਕੇ ਆ, ਸਾਇਰਨ ਵੱਜਿਆ। ਜੇ ਕਿਤੇ ਅਟੈਕ ਹੋਇਆ ਕਿਸੇ ਬਿਲਡਿੰਗ 'ਚ, ਜੇ ਕੋਈ ਬਿਲਡਿੰਗ ਡੈਮੇਜ ਹੈ, ਉਹ ਆਪਾਂ ਨੂੰ ਦਿਖ ਜੂਗੀ।
ਭਾਜੀ, ਇੱਧਰ ਆ ਜਾਓ। ਇੱਧਰ ਆ ਜਾਓ।
ਠੀਕ ਹੈ, ਜਿਵੇਂ ਇਹ ਆਪਣਾ ਇਹ ਡੀ ਬਲਾਕ ਡੈਮੇਜਡ ਹੈ, ਠੀਕ ਹੈ, ਉਸ 'ਚ ਕੈਜੁਅਲਟੀਜ਼ ਬਣ ਗਏ। ਕੈਜੁਅਲਟੀਜ਼ ਕੀ? ਇੰਜਰਡ ਪਰਸਨਸ ਹੈ ਨਾ, ਕਿਸੇ ਦੇ ਜਿਹੜੇ ਮਤਲਬ ਜਿਨ੍ਹਾਂ ਤੋਂ ਸਿਕਿਉਰ ਨਹੀਂ ਹੋਇਆ ਗਿਆ, ਟਾਈਮ ਸਿਰ ਬਾਹਰ ਨਹੀਂ ਨਿਕਲਿਆ ਗਿਆ, ਜਾਂ ਸਾਇਰਨ 'ਚ ਜਾਂ ਸਾਇਰਨ ਵੇਲੇ ਉਹਨਾਂ ਤੋਂ ਬਾਹਰ ਨਹੀਂ ਆਇਆ ਗਿਆ, ਠੀਕ ਹੈ, ਤੇ ਅਟੈਕ ਹੋ ਚੁੱਕਿਆ, ਉਹ ਫਸ ਚੁੱਕੇ ਨੇ ਉੱਥੇ ਹੀ। ਹੁਣ ਉਹ ਬੰਦਿਆਂ ਨੂੰ ਆਪਾਂ ਬਾਹਰ ਕੱਢਾਂਗੇ, ਠੀਕ ਹੈ। ਤੁਹਾਡਾ ਕੰਮ ਕੀ ਹੈ? ਤੁਸੀਂ ਕੀ ਸਭ ਤੋਂ ਪਹਿਲਾਂ ਕੀ ਕਰਨਾ ਹੈ? ਆਪ ਸਿਕਿਉਰ ਲੋਕੇਸ਼ਨ ਤੇ ਜਾਣਾ ਹੈ। ਠੀਕ ਹੈ। ਇਹ ਨਹੀਂ ਹੈਗਾ ਕਿ ਤੁਸੀਂ ਉਹਨਾਂ ਨੂੰ ਬਚਾਉਣ ਦੇ ਚੱਕਰ 'ਚ ਹੋਈ ਹੈ, ਠੀਕ ਹੈ, ਤੇ ਅਸੀਂ ਇੰਨੇ ਕੁ ਜਾਣੇ ਹੈਗੇ ਤੇ ਇੰਨੇ ਕੁ ਜਾਣੇ ਟਰੈਪਡ ਹੈ। ਇਹ ਤੁਹਾਡਾ ਕੰਮ ਪਹਿਲਾ ਹੈ।
ਭਾਜੀ।
ਸਭ ਤੋਂ ਪਹਿਲਾਂ ਕੀ, ਆਪਦੇ ਆਪ ਨੂੰ ਕਾਮ ਨਾਲ ਕਾਮ ਕਰਕੇ ਆਪਦੇ ਆਪ ਨੂੰ ਸਿਕਿਉਰ ਪਲੇਸ ਤੇ ਲਿਆ ਕੇ ਫਿਰ ਤੁਸੀਂ ਕਰਨਾ, ਠੀਕ ਹੈ। ਉਸ ਤੋਂ ਬਾਅਦ ਕੀ ਹੈ, ਆਪਣੇ ਕੋਲ ਕੁਝ ਕੁ ਟੈਕਨੀਕਸ ਹੁੰਦੀਆਂ ਨੇ ਜਿਹੜੇ ਬੇਸਿਕ, ਜਿਵੇਂ ਤੁਸੀਂ ਵੀ ਹੋ, ਠੀਕ ਹੈ, ਜਿਵੇਂ ਕੋਈ ਵੀ ਬੰਦਾ ਕਰ ਸਕਦਾ, ਉਹ ਬੇਸਿਕ ਟੈਕਨੀਕਸ ਹੁੰਦੀਆਂ ਨੇ, ਉਹ ਆਪਾਂ ਅਪਲਾਈ ਕਰਨੀਆਂ ਨੇ। ਉਸ 'ਚ ਕਿਵੇਂ ਆ ਗਿਆ, ਕੋਈ ਇੰਜਰਡ ਪਰਸਨ, ਉਹਨੂੰ ਚੱਕ ਕੇ ਆਪਾਂ ਇੱਕ ਸਿਕਿਉਰ ਲੋਕੇਸ਼ਨ ਤੇ ਲੈ ਕੇ ਆਉਣਾ। ਉਹਨੂੰ ਤੁਸੀਂ ਪਹਿਲਾਂ ਕੀ ਰਿਹਾ, ਕਦੇ ਵੀ ਤੁਸੀਂ ਫਸਟ ਏਡ ਦੇਣ ਦੇਣੀ ਨਹੀਂ, ਤੁਹਾਡਾ ਕੰਮ ਇਹ ਨਹੀਂ ਹੈਗਾ। ਤੁਹਾਡਾ ਕੰਮ ਕੀ ਹੈ? ਇੱਕ ਕੈਜੁਅਲਟੀ ਨੂੰ ਸਿਕਿਉਰ ਸਿਕਿਉਰ ਲੋਕੇਸ਼ਨ ਤੇ ਲੈ ਕੇ ਆਉਣਾ ਬਸ, ਕਿਉਂਕਿ ਸਿਵਲ ਦਾ ਕੰਮ ਇਹੀ ਹੈ, ਸਿਵਲੀਅਨਸ ਦਾ ਕੰਮ ਇਹੀ ਹੈ ਕਿ ਆਪਦੇ ਆਪ ਨੂੰ ਸੇਫ ਰੱਖਣਾ। ਪ੍ਰੋਫੈਸ਼ਨਲਸ ਹੈਗੇ ਆ, ਪ੍ਰੋਫੈਸ਼ਨਲ ਐਨਡੀਆਰਐਫ ਹੈਗੀ ਹੈ, ਸਿਵਲ ਡਿਫੈਂਸ ਦੇ ਵਲੰਟੀਅਰਸ ਹੈ, ਵਾਰਡਨਸ ਹੈ, ਉਹ ਉਹਨਾਂ ਦੇ ਕੰਮ ਹੈ। ਤੁਹਾਡਾ ਕੰਮ ਕੀ ਹੈ? ਤੁਸੀਂ ਆਪਦੇ ਆਪ ਨੂੰ ਸਿਕਿਉਰ ਰੱਖਣਾ, ਆਪਦੀ ਫੈਮਿਲੀ ਨੂੰ ਸਿਕਿਉਰ ਰੱਖਣਾ, ਇੱਕ ਸਿਕਿਉਰ ਲੋਕੇਸ਼ਨ ਤੇ ਆਉਣਾ ਬਸ। ਉਦੋਂ ਬਾਅਦ ਜਿਹੜੀ ਡਰਿਲਸ ਹੋਣਗੀਆਂ, ਜਿਵੇਂ ਸਾਇਰਨ ਵੱਜੇ, ਜਿਵੇਂ ਆ ਸਾਡੇ ਵਾਰਡਨਸ ਨੇ, ਇਹ ਉਦੋਂ ਬਾਅਦ ਇਹਨਾਂ ਦੇ ਕੰਮ ਨੇ। ਠੀਕ ਹੈ, ਐਨਸੀਸੀ ਦੇ ਟੀਮਸ ਨੇ, ਜਿਨ੍ਹਾਂ ਨੂੰ ਜਿਨ੍ਹਾਂ ਨੂੰ ਡਿਸਪਲਿਨ, ਜਿਨ੍ਹਾਂ ਨੂੰ ਤਾਲਮੇਲ ਨਾਲ ਕੰਮ ਕਰਨਾ ਆਉਂਦਾ।
ਵਿੱਕੀ ਭਾਜੀ, ਵਿੱਕੀ ਭਾਜੀ, ਵਿੱਕੀ ਭਾਜੀ,
ਹੁਣ ਜਿਵੇਂ ਜਿਵੇਂ ਇੱਥੇ ਐਕਚੁਅਲੀ ਇੱਕ ਅਟੈਕ ਹੋਇਆ ਹੁੰਦਾ ਤਾਂ ਜਿਵੇਂ ਹੁਣੇ ਹੜਬੜ ਹੋ ਗਈ ਸੀ, ਕੁਝ ਹੋਇਆ ਵੀ ਨਹੀਂਗਾ, ਸਟਿਲ ਹੜਬੜ ਹੋ ਗਈ, ਪੈਨਿਕ ਆ ਗਿਆ ਸਾਰਿਆਂ 'ਚ ਵੀ ਕੀ ਹੋ ਗਿਆ ਜਾਂ ਕੀ ਨਹੀਂ ਹੋ ਗਿਆ। ਤਾਂ ਸਭ ਤੋਂ ਪਹਿਲਾਂ ਮੌਕ ਡਰਿਲ ਦਾ ਇਹੀ ਕੰਮ ਹੈ ਕਿ ਪੈਨਿਕ ਨਹੀਂ ਹੋਣਾ, ਆਪਦੇ ਆਪ ਨੂੰ ਕਾਮ ਰੱਖਣਾ, ਡੀਪ ਬ੍ਰੈਥ ਲੈਣੀਆਂ, ਠੀਕ ਹੈ, ਤਾਂ ਕਿ ਤੁਸੀਂ ਕੋਈ ਚੱਕਰ ਨਹੀਂ, ਜੋ ਹੋਣਾ ਉਹ ਤਾਂ ਹੋਣਾ ਹੀ ਹੈ, ਠੀਕ ਹੈ, ਪਰ ਇਹ ਨਹੀਂ ਹੈਗਾ ਕਿ ਆਪਾਂ ਉਹਨੂੰ ਵਧਾਈ ਦਈਏ ਵੀ ਆਪਣੀ ਇੱਕ ਨਿੱਕੀ ਜਿਹੀ ਮਿਸਟੇਕ ਕਰਕੇ ਕੁਝ ਵੱਡਾ ਹੋ ਜੇ। ਜਿਵੇਂ ਹੁਣ ਉਹਦਾ ਕੀ ਹੈ, ਜਿਵੇਂ ਪਹਿਲਾਂ ਕੀ ਹੁੰਦਾ ਵੀ ਜੇ ਤੁਹਾਡੀ ਬਿਲਡਿੰਗਸ ਨੇ, ਬਿਲਡਿੰਗਸ ਦੇ ਹਮੇਸ਼ਾ ਥੰਬਸ ਦੇ ਨਾਲ ਹੋ ਜਾਓ, ਕਮਰਿਆਂ ਚੋਂ ਬਾਹਰ ਹੋ ਜਾਓ, ਠੀਕ ਹੈ, ਕਮਰਿਆਂ ਦਾ ਜਾਂ ਮਤਲਬ ਸਿਕਿਉਰ ਲੋਕੇਸ਼ਨ ਰੱਖਣੀ ਹੈ, ਜਾਂ ਕੁਝ ਵੀ ਨਾ ਹੋਵੇ ਆਸੇ-ਪਾਸੇ। ਇਹ ਨਹੀਂ ਹੈਗਾ ਕਿ ਤੁਸੀਂ ਇੱਕ ਖੁੱਲੀ ਸਪੇਸ ਤੇ ਵੀ ਨਹੀਂ ਜਾਣਾ, ਖੁੱਲੀ ਸਪੇਸ 'ਚ ਵੀ ਨਹੀਂ ਜਾਣਾ, ਠੀਕ ਹੈ। ਜਿਵੇਂ ਕੋਈ ਸਟਰੋਂਗ ਬਿਲਡਿੰਗ ਹੈ, ਜਿਵੇਂ ਕੋਈ ਪਿਲਰਸ ਨੇ ਹੁੰਦੇ ਵੱਡੇ ਵੱਡੇ ਚੌੜੇ ਚੌੜੇ, ਉਹਨਾਂ ਦੇ ਨਾਲ ਲੱਗ ਕੇ ਖੜ ਜਾਣਾ, ਠੀਕ ਹੈ।
जब हम
ਕਦੇ ਵੀ ਓਪਨ ਲੋਕੇਸ਼ਨ 'ਚ ਨਹੀਂ ਜਾਣਾ।
जब हम हाई इन इन बिल्डिंग्स में रह रहे हैं, ठीक है, मान लो आ सब कुछ हो रहा है, then ਅਸੀਂ ਕਿੱਥੇ ਜਾਈਏ?
ਹਾਂਜੀ ਹਾਂਜੀ,
ਨੀਚੇ ਆਈਏ ਕਿ ਬਿਲਡਿੰਗ 'ਚ ਰਹੀਏ?
ਆਬਵੀਅਸ ਨਹੀਂ ਨਹੀਂ ਆਬਵੀਅਸ ਆਬਵੀਅਸ ਜੀ ਗੱਲ ਹੈ, ਤੁਸੀਂ ਬਾਹਰ ਆਉਂਗੇ, ਬਾਹਰ ਬਾਹਰ ਆਉਂਗੇ ਬਿਲਡਿੰਗ ਕਿ ਜੇ ਕਲੈਪਸ ਹੋ ਗਈ ਬਿਲਡਿੰਗ, ਹਾਂ ਨੀਚੇ ਆਉਣਾ ਬੇਸਿਕਲੀ ਆਪਦਾ ਐਟ the and.
ਮੰਨ ਲਓ ਬਿਲਡਿੰਗ ਸਾਡੇ ਦੂਸਰਾ ਬਾਹਰ ਆਓ। ਓਕੇ, that's means ਅਸੀਂ ਸਭ ਤੋਂ ਪਹਿਲਾਂ ਨੀਚੇ ਆਉਣਾ ਬੇਸਿਕ।
ਜੇ ਜੇ ਘਰ 'ਚ ਵੀ ਰਹਿਣਾ ਐਕਚੁਅਲੀ, ਜਿਵੇਂ ਹੁਣ ਆ ਫਲੈਟਸ ਨੇ, ਫਲੈਟਸ ਦਾ ਅੱਡਾ ਇੱਕ ਬਿਲਡਿੰਗ ਘਰ ਦਾ, ਜਿਵੇਂ ਆਪਣੀ ਕੋਠੀ ਦਾ ਅੱਡ ਸਿਸਟਮ ਹੁੰਦਾ, ਫਲੈਟਸ ਦਾ ਅੱਡ ਹੈ।
ਹਾਂਜੀ ਹਾਂਜੀ ਹਾਂ, ਅਸੀਂ ਫਲੈਟਸ ਦੀ ਗੱਲ ਕਰੀਏ, for example, I am living in a flat.
flats 'ਚ ਤੁਸੀਂ ਜਮਾ ਬੇਸਮੈਂਟ 'ਚ ਆਓ, ਬੇਸਮੈਂਟ ਪਿਲਰਸ ਦੇ ਨਾਲ ਲੱਗ ਜਾਓ, ਪਰ ਹਾਉ ਘਰ ਛੱਡ ਦਿਓ, ਕਿਉਂ ਜੇ ਤੁਸੀਂ ਜਮਾ ਟੌਪ ਤੇ ਹੋ, ਜੇ ਟੌਪ ਤੋਂ ਕਲੈਪਸ ਹੋ ਗਿਆ, ਠੀਕ ਹੈ, ਜੇ ਤੁਸੀਂ ਪਿਲਰ ਦੇ ਨਾਲ ਹੋਵੋਗੇ ਕਲੈਪਸ ਵੀ ਹੋਊਗਾ, ਉਹ ਪਿਲਰ ਤੇ ਨਹੀਂ ਹੋਊਗਾ, ਪਿਲਰ ਕਲੈਪਸ ਸਭ ਤੋਂ ਲੇਟ ਹੋਊਗਾ, ਪਿਲਰ will be there.
ਠੀਕ ਹੈ।
ਪਰ ਜਿਹੜਾ ਜਿਹੜਾ ਬੇਸ ਫਲੋਰ ਹੁੰਦਾ, ਫਲੋਰ ਫਲੋਰ ਬ੍ਰੇਕ ਹੋਊਗਾ, ਪਿਲਰ ਤਾਂ ਉਵੇਂ ਖੜਾ ਰਹੂਗਾ, ਜਦੋਂ ਵੀ ਕੋਈ ਅਟੈਕ ਹੋਊ ਪਿਲਰ ਨਹੀਂ ਟੁੱਟੂਗਾ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸ਼ਾਲਿਨੀ ਹੈ।
ਮੌਕ ਡਰਿਲ ਹੋਈ ਹੈ ਜੀ, ਕਿਸ ਤਰ੍ਹਾਂ ਲੱਗਿਆ ਜੀ?
ਇਹ ਬਹੁਤ ਜ਼ਰੂਰੀ ਸੀਗੀ। ਜੋ ਵੀ ਸਿਚੁਏਸ਼ਨਸ ਹੈ, ਉਹਦੇ ਵਿੱਚ ਸਾਨੂੰ ਇੱਕ ਇਨਫੋਰਮੇਸ਼ਨ ਮਿਲਣੀ ਚਾਹੀਦੀ ਹੈ ਕਿ ਅਗਰ ਕੋਈ ਐਸੀ ਸਿਚੁਏਸ਼ਨ ਆ ਗਈ ਤੇ ਉਹਦੇ ਅੰਦਰ ਅਸੀਂ ਉਹਨਾਂ ਸਿਚੁਏਸ਼ਨਸ ਨੂੰ ਕਿਵੇਂ ਹੈਂਡਲ ਕਰਨਾ ਹੈ। ਸੋ ਅੱਜ ਬਹੁਤ ਅੱਛਾ ਐਫਰਟ ਹੈ administration the, ministry of home affairs, ਤੇ ਉਹਨਾਂ ਨੇ ਗਣਪਤੀ ਇਨਕਲੇਵ ਦੇ ਵਿੱਚ ਇਸ ਤਰ੍ਹਾਂ ਦੀ ਮੌਕ ਡਰਿਲ ਦਾ ਜਿਹੜਾ ਹੈ ਅਰੇਂਜਮੈਂਟ ਕੀਤਾ ਹੈ। ਬਹੁਤ ਸਾਰੇ ਪੁਆਇੰਟਸ ਹੈ ਜੋ ਐਜ਼ ਅ ਨਾਰਮਲ ਸਿਵਲੀਅਨ ਸਾਨੂੰ ਨਹੀਂ ਕਲੀਅਰ ਸੀਗੇ ਕਿ ਸਾਨੂੰ ਉਹਨਾਂ ਸਿਚੁਏਸ਼ਨਸ ਨੂੰ ਕਿਵੇਂ ਹੈਂਡਲ ਕਰਨਾ। ਤਾਂ ਸਾਨੂੰ ਅੱਜ ਪਤਾ ਚੱਲ ਰਿਹਾ ਕਿ ਅਗਰ ਕੋਈ ਪ੍ਰੋਬਲਮ ਆ ਗਈ ਤਾਂ ਅਸੀਂ ਆਪਦੇ ਆਪ ਨੂੰ ਕਿਵੇਂ ਸੇਫ ਕਰਨਾ ਹੈ, ਆਪਣੇ ਆਲੇ ਦੁਆਲੇ ਦੇ ਲੋਕਾਂ ਨੂੰ ਕਿਵੇਂ ਸੇਫ ਕਰਨਾ ਹੈ, ਤੇ ਮਾਸ ਜਿਹੜਾ ਹੈ ਤਾਂ ਕਿ ਉਸ ਜੋ ਵੀ ਕੈਜੁਅਲਿਟੀਜ਼ ਹੈ ਮਿਨੀਮਮ ਹੋ ਸਕਣ ਤੇ ਸਾਡੀ ਜਿਹੜੀ ਹੈ ਸੇਫਟੀ ਪ੍ਰਾਇਓਰਟੀ ਰਹਿ ਸਕੇ। Thank you.
Uh, I am Doctor Sunita Singla, resident of Ganpati Enclave. Uh, we are uh, very thankful to the administration that they have arranged such a nice uh, mock drill, and we will be aware about the dangers which are uh, looming before us, because ਬਾਹਰ ਕਭੀ ਵੀ ਹੋ ਸਕਤੀ ਹੈ, so we should be uh, preparedness is always better, ਕਿ ਜਦੋਂ ਕੋਈ ਵੀ ਇਦਾਂ ਦੀ ਕੋਈ ਬਾਹਰ ਸਿਚੁਏਸ਼ਨ ਆਂਦੀ ਹੈਗੀ, ਜਿੱਦਾਂ ਦੇ ਅਸੀਂ ਉਸ ਪਿਛਲੀ ਵਾਰ ਦੇਖਿਆ ਹੈਗਾ ਕਿ ਬਿਲਕੁਲ ਵੀ ਐਕਸਪੈਕਟਡ ਨਹੀਂ ਸੀਗਾ ਕਿ ਇਦਾਂ ਦਾ ਕੁਝ ਹੋ ਸਕਦਾ ਹੈ, ਤਾਂ ਉਸ ਤਰ੍ਹਾਂ ਦੇ ਹਾਲਾਤ ਵਿੱਚ ਪੈਨਿਕ ਕ੍ਰੀਏਟ ਹੋ ਜਾਂਦਾ ਹੈ। ਤਾਂ ਜੇ ਸਾਨੂੰ ਇਦਾਂ ਦੀ ਗੱਲ ਥੋੜਾ ਜਿਹਾ ਮੌਕ ਡਰਿਲ ਹੋਏਗੀ ਜਾਂ ਕੁਝ ਅਸੀਂ ਥੋੜਾ ਜਿਹਾ ਮੈਂਟਲੀ ਪ੍ਰੀਪੇਅਰਡ ਹੋਵਾਂਗੇ, ਤਾਂ ਇਹਦੇ ਨਾਲ ਸਾਨੂੰ ਬਹੁਤ ਜ਼ਿਆਦਾ ਫਾਇਦਾ ਹੋਏਗਾ। ਅਸੀਂ ਕਦੇ ਇਦਾਂ ਦੀ ਮਤਲਬ ਆਪਣੇ ਆਪਾਂ ਇਦਾਂ ਪੀਸਫੁਲ ਉਹਦੇ ਚ ਰਹਿ ਰਹੇ ਹੈਗੇ ਆ, ਕਦੇ ਸੋਚਿਆ ਹੀ ਨਹੀਂ ਕਦੇ ਇਦਾਂ ਦੀ ਸਿਚੁਏਸ਼ਨ ਆ ਸਕਦੀ। ਸੋ ਬਹੁਤ ਵਧੀਆ ਗੱਲ ਹੈਗੀ ਜਿਹੜੀ ਸਾਨੂੰ ਸਿਖਾ ਰਹੀ ਹੈ, ਸਾਨੂੰ ਹਲੇ ਹੋਰ ਵੀ ਸਿੱਖਣ ਨੂੰ ਮਿਲੇਗਾ। Thank you.
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ?
ਮੇਰਾ ਨਾਮ ਸੁਖਦੀਪ ਸਿੰਘ ਜੀਤਾ, ਮੈਂ Deputy Commandant, Civil Defence Office.
ਹਾਂਜੀ, ਕੀ ਮਾਮਲਾ ਹੈ?
ਇਹ ਆਪਣੀ ਅੱਜ ਮਿਨਿਸਟਰੀ ਆਫ ਹੋਮ ਅਫੇਅਰ ਦੇ ਅਕੋਰਡਿੰਗਲੀ ਜੋ ਸਾਨੂੰ ਇਨਸਟਰਕਸ਼ਨਸ ਆਈਆਂ ਉਹ ਆਪਰੇਸ਼ਨ ਸ਼ੀਲਡ ਕੰਡਕਟ ਕਰਿਆ ਜਾ ਰਿਹਾ। ਆਪਰੇਸ਼ਨ ਸ਼ੀਲਡ ਦਾ ਮਤਲਬ ਇਹ ਆ ਕਿ ਆਪਾਂ ਲੋਕਾਂ ਨੂੰ ਅਵੇਅਰ ਕਰਨਾ ਵੀ ਜਦੋਂ ਵੀ ਆਪਣੇ ਤੇ ਕੋਈ ਐਨੀਮੀ ਅਟੈਕ ਹੁੰਦਾ, ਉਦੋਂ ਆਪਾਂ ਕੀ ਕੁਝ ਕਰ ਸਕਦੇ ਹਾਂ। ਇਹਦੇ ਵਿੱਚ ਕੀ ਆਪਾਂ ਲੋਕਾਂ ਨੂੰ ਦੱਸਿਆ ਹੈ ਕਿ ਏਅਰ ਰੇਡ ਵਾਰਨਿੰਗਸ ਜਿਹੜੀਆਂ ਦੋ ਤਰ੍ਹਾਂ ਦੀਆਂ ਹੁੰਦੀਆਂ, ਰੈੱਡ ਤੇ ਗ੍ਰੀਨ। ਰੈੱਡ ਸਿਗਨਲ ਆ ਜਿਹੜਾ, ਉਹ ਕਿਵੇਂ ਚੱਲਦਾ, ਗ੍ਰੀਨ ਕਿਵੇਂ ਚੱਲਦਾ, ਕਿਉਂਕਿ ਲਾਸਟ ਟਾਈਮ ਲੋਕਾਂ ਨੂੰ ਇਹ ਕਨਫਿਊਜ਼ਨ ਰਹੀ ਆ ਵੀ ਰੈੱਡ ਚੱਲਿਆ ਜਾਂ ਗ੍ਰੀਨ ਚੱਲਿਆ। ਰੈੱਡ ਦਾ ਮਤਲਬ ਕੀ ਹੁੰਦਾ ਵੀ ਉਹ ਹਾਈ ਲੋ ਪਿਚ ਤੇ ਚੱਲਦਾ, ਲਗਾਤਾਰ ਨਹੀਂ ਚੱਲਦਾ, ਵੀ ਥੋੜਾ ਟਾਈਮ ਹਾਈ ਤੇ ਚੱਲੂਗਾ, ਤਿੰਨ ਸੈਕਿੰਡ ਲੋ ਹੋ ਜਾਊਗਾ, ਫੇਰ ਹਾਈ ਤੇ ਚੱਲੂਗਾ। ਦੋ ਮਿੰਟ ਵਾਸਤੇ ਚਲਾਉਣਾ ਹੁੰਦਾ ਆਪਾਂ।
ਤੇ ਜਿਹੜਾ ਗ੍ਰੀਨ ਹੁੰਦਾ, ਉਹ ਲਗਾਤਾਰ ਦੋ ਮਿੰਟ ਚੱਲਦਾ। ਉਹਦਾ ਮਤਲਬ ਇਹ ਹੁੰਦਾ ਵੀ ਆਲ ਕਲੀਅਰ ਹੋ ਗਿਆ। ਇਹਦੇ ਵਿੱਚ ਅਸੀਂ ਲੋਕਾਂ ਨੂੰ ਡਿਫਰੈਂਟ ਟੈਕਨੀਕਸ ਦੱਸੀਆਂ ਵੀ ਜਦੋਂ ਆਪਣਾ ਕੋਈ ਇੰਜਰਡ ਹੋ ਜਾਂਦਾ, ਆਪਾਂ ਉਹਨਾਂ ਨੂੰ ਕਿਵੇਂ ਲੈ ਕੇ ਜਾਣਾ। ਹੁਣ ਤੁਸੀਂ ਦੇਖਿਆ ਹੀ ਹੋਊਗਾ ਇੱਥੇ ਸਾਰਿਆਂ ਨੇ ਵੀ ਆਪਾਂ ਕਿਵੇਂ ਉਹਨਾਂ ਨੂੰ, ਇੰਜਰਡ ਲੋਕਾਂ ਨੂੰ, ਆਪਾਂ ਪਬਲਿਕ ਨੂੰ ਆਪਾਂ ਕਿਵੇਂ ਬਾਹਰ ਕੱਢ ਰਹੇ ਹਾਂ with the help of N D R F, N C C, civil defence ਤੇ home guard and police persons. ਹਾਂਜੀ।
ਕੀ ਮਕਸਦ ਕੀ ਹੈ ਇਸ ਦਾ?
ਮ- ਮਕਸਦ ਇਹਦਾ ਇਹ ਹੈ ਜੀ ਵੀ ਆਪਾਂ ਲੋਕਾਂ ਨੂੰ ਅਵੇਅਰ ਕਰਨਾ, ਲੋਕਾਂ ਨੂੰ as a we first responder act ਕਰਨ। ਫਸਟ ਰਿਸਪੌਂਡਰ ਮੀਨਸ ਕੀ ਹੁੰਦਾ ਵੀ ਜਦੋਂ ਆਪਣੇ ਤੇ ਆਈ ਤਾਂ ਆਪਾਂ ਆਪ ਹੀ ਉਸ ਚੀਜ਼ ਨੂੰ ਹੈਂਡਲ ਕੀਤਾ।
ਕਿਹੜੀ ਕਿਹੜੀ ਟੀਮ ਆਈ ਹੈ?
ਇਹਦੇ ਵਿੱਚ ਐਨਡੀਆਰਐਫ ਆਈ ਆ, ਫਾਇਰ ਦੀ ਟੀਮ ਆਈ ਆ, ਤੇ ਸਿਵਲ ਡਿਫੈਂਸ ਆਈ ਆ, ਹੋਮ ਗਾਰਡਸ ਆਈ ਆ, ਪੰਜਾਬ ਪੁਲਿਸ ਆਈ ਆ। ਸਾਰੀਆਂ ਟੀਮਾਂ ਨੇ ਇੱਕ ਕੰਬਾਈਨਡ ਆਪਰੇਸ਼ਨ ਕੀਤਾ, ਜਿਹੜਾ ਕਿ ਆਪਾਂ ਨੂੰ ਮਿਨਿਸਟਰੀ ਆਫ ਹੋਮ ਅਫੇਅਰ the guidelines ਦੇ ਅਕੋਰਡਿੰਗਲੀ ਅਸੀਂ ਕੀਤਾ ਤੇ ਉਸ ਅਕੋਰਡਿੰਗਲੀ ਅਸੀਂ ਹੁਣ ਰੈਸਕਿਊ ਦਾ ਇੱਕ ਪਾਰਟ ਕਰ ਰਹੇ ਹਾਂ, ਜਿਹਦੇ ਵਿੱਚ ਆਪਾਂ ਵੀਹ ਇੰਜਰਡ ਪਰਸਨਸ ਨੂੰ ਆਪਾਂ ਬਾਹਰ ਲੈ ਕੇ ਆਵਾਂਗੇ। ਇੱਕ ਬਿਲਡਿੰਗ ਕੋਲੈਪਸ ਹੋਈ ਆ ਜਿਹਤੇ ਏਅਰ ਸਟ੍ਰਾਈਕ ਹੋਇਆ, ਉਹਦੇ ਵਿੱਚ ਆਪਾਂ ਵੀਹ ਪਰਸਨਸ ਨੂੰ ਬਾਹਰ ਲੈ ਕੇ ਆ ਰਹੇ ਹਾਂ with the help of N C C, N D R F and others.
ਲੋਕ ਸਮਝ ਰਹੇ ਨੇ ਕਿ ਸ- ਸਹਿਯੋਗ ਮਿਲ ਰਿਹਾ ਹੈ ਬੱਚਿਆਂ ਨੂੰ?
ਲੋਕਾਂ ਦਾ ਹਾਂਜੀ ਸਹਿਯੋਗ ਮਿਲ ਰਿਹਾ, because ਲੋਕ ਚਾਹੁੰਦੇ ਆ ਵੀ ਸਾਨੂੰ ਇਹ ਚੀਜ਼ਾਂ ਦਾ ਪਤਾ ਹੋਵੇ, because ਜਿਵੇਂ ਜਿਵੇਂ ਸਿਨੈਰੀਓ ਹੋ ਰਿਹਾ ਕ੍ਰੀਏਟ, ਲੋਕਾਂ ਨੂੰ ਐ ਕੋਈ ਟੈਂਸ ਮਾਹੌਲ ਹੋ ਜੇ ਤਾਂ ਆਪਾਂ ਆਪਦੇ ਆਪ ਦਾ ਬਚਾਅ ਕਰ ਸਕੀਏ, ਆਪਦੀ ਫੈਮਿਲੀ ਦਾ ਬਚਾਅ ਕਰ ਸਕੀਏ, ਆਪਦੇ ਘਰਦਿਆਂ ਦਾ, ਨੇਬਰਸ ਦਾ ਬਚਾ ਸਕੀਏ, ਤਾਂ ਕਿ ਇਹ ਚੀਜ਼ਾਂ ਆਪਣੇ ਸੁਸਾਇਟੀ ਵਾਸਤੇ ਹੈਲਪਫੁਲ ਆ ਬਹੁਤ ਜ਼ਿਆਦਾ, ਜੇ ਆਪਾਂ ਉਹਨੂੰ ਸੀਰੀਅਸ ਨੋਟ ਤੇ ਆਪਾਂ ਇਹਨਾਂ ਨੂੰ ਸਿੱਖੀਏ। ਹਾਂਜੀ।
ਮੌਕ ਡਰਿਲ ਦੇ ਵਿਸ਼ੇ ਤੇ ਤੁਸੀਂ ਇੱਥੇ ਇਕੱਤਰਿਤ ਹੋਏ ਹੋ, ਕੀ ਕਹਿਣਾ ਚਾਹੋਗੇ?
ਮੇਨਲੀ ਜਿਹੜੀ ਹੈਗੀ ਹੈ ਬਠਿੰਡਾ ਐਡਮਿਨਿਸਟ੍ਰੇਸ਼ਨ ਵੱਲੋਂ ਅੱਜ ਅ, ਇਸੇ ਗਣਪਤੀ ਦੇ ਵਿੱਚ ਮੌਕ ਡਰਿਲ ਦੀ ਜਿਹੜੀ ਹੈਗੀ ਹੈ ਅ, ਕੀਤਾ ਗਿਆ, ਅ, ਜਿਸ ਦੇ ਵਿੱਚ ਸਿਵਲ ਐਡਮਿਨਿਸਟ੍ਰੇਸ਼ਨ ਦੀਆਂ ਵੱਖ-ਵੱਖ ਟੀਮਾਂ ਜਿਹੜੀਆਂ ਹੈਗੀਆਂ, ਜੋ fire brigade, ambulance, health department, ਬਾਕੀ ਸਿਵਲ ਡਿਫੈਂਸ ਕਮੇਟੀ ਦੇ ਮੈਂਬਰਸ ਤੇ ਨਾਲ ਨਾਲ ਜਿਹੜੀ ਹੈਗੀ ਬਠਿੰਡਾ ਪੁਲਿਸ ਵੱਲੋਂ ਜਿਹੜੀ ਹੈਗੀ ਡਿਊਟੀ ਲਗਾਈ ਗਈ ਹੈ। ਮੇਨਲੀ ਪੁਲਿਸ ਦਾ ਕੰਮ ਇਹੀ ਹੁੰਦਾ ਕਿ ਜਦੋਂ ਕੋਈ ਨੈਚੁਰਲ ਐਪੀਡੈਮਿਕ ਜਾਂ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਹੈ ਜਾਂ ਕੋਈ ਐਮਰਜੈਂਸੀ ਸਿਚੁਏਸ਼ਨ ਰਾਈਜ਼ ਹੁੰਦੀ ਹੈ, ਤਾਂ ਪੁਲਿਸ ਦਾ ਬੇਸਿਕ ਜਿਹੜੀ ਡਿਊਟੀ ਹੈਗੀ ਹੈ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨਾ। ਇਸ ਦੇ ਨਾਲ ਨਾਲ ਹੀ ਜਿਹੜਾ ਹੈਗਾ ਟ੍ਰੈਫਿਕ ਦਾ ਜਿਹੜਾ ਫਲੋ ਹੈਗਾ ਉਹ ਸਮੂਥ ਹੋਣਾ ਸਮੂਥ ਹੋਣ ਵਾਸਤੇ ਜਿਹੜੀ ਜਿਹੜੀ ਡਿਊਟੀ ਹੈਗੀ ਹੈ ਉਹ ਕ- ਕਿਸ ਤਰੀਕੇ ਨਾਲ ਡੀਲ ਕਰਨਾ ਹੈ, ਉਹਦੇ ਰਿਗਾਰਡਿੰਗ ਜਿਹੜੀ ਹੈਗੀ ਹੈ ਅਸੀਂ ਇੱਥੇ ਅੱਜ ਆਏ ਹਾਂ। ਸੋ ਮੇਨ ਪਰਪਸ ਜਿਹੜਾ ਹੈਗਾ ਮੌਕ ਡਰਿਲ ਦਾ ਉਹ ਇਹੀ ਹੈ ਕਿ ਲੋਕਾਂ ਨੂੰ ਇੱਕ ਅਵੇਅਰਨੈਸ ਹੋਵੇ ਵੀ ਜਦੋਂ ਇਦਾਂ ਦੀ ਕੋਈ ਦਿੱਕਤ ਆਉਂਦੀ ਹੈ ਜਾਂ ਇਦਾਂ ਦੀ ਕੋਈ ਸਿਚੁਏਸ਼ਨ ਰਾਈਜ਼ ਹੁੰਦੀ ਹੈ ਤਾਂ ਉਸ ਸਿਚੁਏਸ਼ਨ ਦੇ ਵਿੱਚ ਰਿਐਕਸ਼ਨ ਕਿੱਦਾਂ ਦਾ ਹੋਣਾ ਚਾਹੀਦਾ, ਕਿੱਦਾਂ ਦਾ ਰਿਸਪੌਂਸ ਹੋਣਾ ਚਾਹੀਦਾ। ਸੋ ਉਸ ਰਿਗਾਰਡਿੰਗ ਹੀ ਇੱਕ ਅਵੇਅਰਨੈਸ ਜਿਹੜੀ ਹੈਗੀ ਡਰਾਈਵ ਕੀਤੀ ਜਾ ਰਹੀ ਹੈ।
ਬਲੈਕ ਆਊਟ ਔਰ ਇਹ ਮੌਕ ਡਰਿਲ ਦੇ ਕਿੰਨੇ ਕਦੋਂ ਤੋਂ ਕਦੋਂ ਤੱਕ ਰਹੇਗੀ?
ਅੱਜ ਦੀ ਇਹ ਮੌਕ ਡਰਿਲ ਸੀਗੀ, ਅੱਜ ਈਵਨਿੰਗ ਸੀਗੀ ਛੇ ਤੋਂ ਸੱਤ ਪੀਐਮ ਤੇ ਜਿਹੜੇ ਬਲੈਕਆਊਟ ਦਾ ਜਿਹੜਾ ਹੈਗਾ ਉਹਦਾ ਪ੍ਰੋਗਰਾਮ ਸਾਢੇ ਅੱਠ ਤੋਂ ਲੈ ਕੇ ਅੱਠ ਚਾਲੀ ਦਾ ਦਸ ਮਿੰਟ ਦਾ ਹੈਗਾ। ਸੋ
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਜਿਹੜੇ ਲੋਕ ਲਾਈਟਾਂ ਬਿਜਲੀ ਦੇ ਟਾਈਮ ਤੇ?
ਮੇਨਲੀ ਦੇਖੋ, ਲੋਕਾਂ ਸ- ਸਾਰੀ ਪਬਲਿਕ ਨੂੰ ਸਾਡੀ ਇਹੀ ਅਪੀਲ ਹੈ ਕਿ ਜਦੋਂ ਵੀ ਐਡਮਿਨਿਸਟ੍ਰੇਸ਼ਨ ਵੱਲੋਂ ਕੋਈ ਗਾਈਡਲਾਈਨਸ ਜਾਰੀ ਕੀਤੇ ਜਾਂਦੀ ਹੈ ਮੌਕ ਡਰਿਲ ਰਿਗਾਰਡਿੰਗ ਜਾਂ ਬਲੈਕਆਊਟ ਰਿਗਾਰਡਿੰਗ, ਤਾਂ ਸਾਰਾ ਸਾਰਿਆਂ ਦਾ ਫਰਜ਼ ਵੀ ਬਣਦਾ, ਡਿਊਟੀ ਵੀ ਬਣਦੀ ਹੈ ਕਿ ਜਿਹੜੀ ਹੈਗੀ ਅਸੀਂ ਉਹਨੂੰ ਗਾਈਡਲਾਈਨਸ ਨੂੰ ਫਾਲੋ ਕਰੀਏ, ਉਹਨੂੰ ਇੰਸਟਰਕਸ਼ਨ ਦੀ ਪਾਲਣਾ ਕਰੀਏ।
ਠੀਕ।
ਅੱਜ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਜਿਹੜਾ ਹੈਗਾ ਅਸੀਂ ਇੱਕ ਆਪਰੇਸ਼ਨ ਸ਼ੀਲਡ ਦਿੱਤਾ ਹੈ ਤੇ ਸਿਵਲ ਡਿਫੈਂਸ ਦੀ ਜਿਹੜੀ ਹੈਗੀ ਹੈ ਇੱਕ ਐਕਸਰਸਾਈਜ਼ ਕਰ ਰਹੇ ਹਾਂ ਇੱਥੇ। ਜੋ ਗਣਪਤੀ ਵਿੱਚ ਹਾਈ ਰਾਈਜ਼ ਬਿਲਡਿੰਗਸ ਹੈਗੀਆਂ ਨੇ, ਉੱਚੀਆਂ ਬਿਲਡਿੰਗਸ ਹੈਗੀਆਂ ਨੇ, ਉਹਨਾਂ ਵਿੱਚੋਂ ਜੇ ਕੋਈ ਕੱਲ੍ਹ ਕਿਤੇ ਖੁਦਾ ਨਾ ਕਰੇ ਕੋਈ ਅਟੈਕ ਹੁੰਦਾ ਹੈ, ਏਅਰ ਏਅਰ ਦਾ ਅਟੈਕ ਹੁੰਦਾ, ਮਿਜ਼ਾਈਲ ਅਟੈਕ ਹੁੰਦਾ ਹੈ, ਤਾਂ ਇਹਦੇ ਵਿੱਚੋਂ ਜਿਹੜਾ ਹੈਗਾ ਲੋਕਾਂ ਨੂੰ ਅਸੀਂ ਦੱਸਣਾ ਰਿਹਾ ਵੀ ਕਿਸ ਤਰ੍ਹਾਂ ਦਾ ਸਾਇਰਨ ਜਿਹੜਾ ਹੈਗਾ ਉਹ ਰੈੱਡ ਵਾਰਨਿੰਗ ਹੈ ਤੇ ਕਿਸ ਤਰ੍ਹਾਂ ਦਾ ਸਾਇਰਨ ਜਿਹੜਾ ਹੈਗਾ ਉਹ ਗ੍ਰੀਨ ਵਾਰਨਿੰਗ ਹੈ। ਤੇ ਇਸ ਕਰਕੇ ਨਾਲ ਇਹਨਾਂ ਨੂੰ ਦੱਸ ਰਹੇ ਆ ਵੀ ਬਿਲਡਿੰਗ ਚੋਂ ਕਿਵੇਂ ਨਿਕਲਣਾ ਬਾਹਰ, ਤੇ ਤਾਂ ਜੋ ਮੈਕਸਿਮਮ ਜਿਹੜਾ ਹੈਗਾ ਮਿਨੀਮਮ ਹਿਊਮਨ ਲਾਸ ਹੋਵੇ।
ਕਿਹੜੀ ਕਿਹੜੀ ਟੀਮਾਂ ਆਈਆਂ ਨੇ ਜੀ ਇਹਦੇ ਵਿੱਚ? ਅੱਜ ਕਾਫੀ ਐਨਡੀਆਰਐਫ ਹੈਗਾ ਜੀ, ਸਿਵਲ ਡਿਫੈਂਸ ਹੈਗਾ, ਐਨਸੀਸੀ ਹੈਗਾ ਸਾਡਾ, ਐਨਐਸਐਸ ਹੈਗਾ, ਵਲੰਟੀਅਰਸ ਹੈਗੇ, ਸਿਵਲ ਡਿਫੈਂਸ ਦੇ ਵਲੰਟੀਅਰਸ ਹੈਗੇ ਨੇ, ਚਾਰ ਪੰਜ ਟੀਮਾਂ ਸਾਡੀਆਂ ਹੈਗੀਆਂ, ਐਂਬੂਲੈਂਸ ਵੀ ਆ ਰਹੀ ਹੈ, ਫਾਇਰ ਇਹ ਕਿਹੜੀ ਕਲੋਨੀ ਹੈਗੀ ਤੇ ਬੱਚਿਆਂ
ਹੈਲੋ,
ਇਹ ਗਣਪਤ
ਨੂੰ ਸਿਖਲਾਈ ਸਿਖਾਈ ਜਾ ਰਹੀ ਹੈ? ਕਿਹੜੇ ਬੱਚੇ ਸਕੂਲ ਦੇ ਨੇਗੇ?
ਨਹੀਂ ਨਹੀਂ, ਗਣਪਤੀ ਇਨਕਲੇਵ ਹੈ। ਐਕਚੁਅਲੀ ਬੱਚੇ ਸਕੂਲ ਦੇ ਨਹੀਂ ਹੈਗੇ ਸਾਰੇ, ਅਸੀਂ ਜਿਹੜੇ ਗਣਪਤੀ ਦੇ ਵਸਨੀਕ ਹੈਗੇ ਨੇ ਇਹਨਾਂ ਨੂੰ ਦੱਸ ਰਹੇ ਹਾਂ ਵੀ ਜੇ ਕੱਲ ਨੂੰ ਕਿਤੇ ਏਅਰ ਸਟ੍ਰਾਈਕ ਹੁੰਦੀ ਹੈ ਤਾਂ ਤੁਸੀਂ ਆਪਦਾ ਬਚਾਅ ਕਿਵੇਂ ਕਰਨਾ ਹੈ। ਤੇ ਅਸੀਂ ਅਸ- ਹਾਂਜੀ ਹੈਗੇ ਆ ਜੀ, ਹਾਂਜੀ। ਹੁਣ ਦੇਖੋ ਐਂਬੂਲੈਂਸਾਂ ਵੀ ਤੁਹਾਡੇ ਸਾਹਮਣੇ ਆ ਰਹੀਆਂ ਇੱਥੇ, ਤੇ ਅਸੀਂ ਤੁਹਾਡੇ ਸਾਹਮਣੇ ਦ- ਦਿਖਾਵਾਂਗੇ ਵੀ ਕਿਵੇਂ ਅਸੀਂ ਉਹਨਾਂ ਨੂੰ ਸਟ੍ਰੈਚਰ ਤੇ ਪਾ ਕੇ ਮਰੀਜ਼ਾਂ ਨੂੰ ਲੈ ਕੇ ਜਾਣਾ।